ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦਲਜੀਤ ਦੁਸਾਂਝ ਦੀ, ਜਿਹੜੇ ਉਹਨੇ ਅਮਿਤਾਭ ਬੱਚਨ ਦੇ ਪੈਰੀਂ ਹੱਥ ਲਾਏ ਨੇ। ਉਹਦੇ ਤੇ ਅੱਜ ਆਪਾਂ ਚਰਚਾ ਕਰਾਂਗੇ ਕਿ ਕੀ ਉਹਨੇ ਸਹੀ ਕੀਤਾ ਜਾਂ ਉਹਨੇ ਇਹ ਗਲਤ ਕੀਤਾਗਾ। ਕੀ ਉਹਨੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲਾ ਕੰਮ ਕੀਤਾਗਾ ਤੇ ਪੰਜਾਬੀਆਂ ਦਾ ਨਾਂ ਉੱਚਾ ਕਰਨ ਵਾਲਾ ਕੰਮ ਕੀਤਾ, ਤੇ ਜਾਂ ਫਿਰ ਉਹਨੇ ਜਿਵੇਂ ਆਪਣੀ ਇੱਕ ਇੱਕ ਤਬਕਾ ਕਹਿ ਰਿਹਾਗਾ ਕਿ ਉਹਨੇ ਕੌਮ ਦਾ ਬੇੜਾ ਗਰਕ ਕਰ ਦਿੱਤਾ ਇਸ ਗੱਲ ਦੇ ਨਾਲ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਦਿਨੀਂ ਅਮਿਤਾਭ ਬੱਚਨ ਦੇ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਦੇ ਵਿੱਚ ਦਲਜੀਤ ਦੁਸਾਂਝ ਆਪਣਾ ਗਏ ਸੀਗੇ। ਉਹ ਇਹ ਕਹਿ ਕੇ ਗਏ ਸੀਗੇ ਕਿ ਇਹ ਜਿਹੜਾ ਵੀ ਇਨਾਮ ਦੀ ਰਾਸ਼ੀ ਹੋਊਗੀ, ਉਹ ਰਾਸ਼ੀ ਹੈ ਜਿਹੜੀ ਉਹ ਜਿਹੜਾ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ ਗਲੋਬਲ ਇੱਕ ਨਾਂ ਦੀ ਹੈਗੀ ਆ ਮਤਲਬ ਬਣੀ ਹੋਈ ਸੰਸਥਾ, ਉਹਨਾਂ ਨੂੰ ਦਿੱਤਾ ਜਾਊਗਾ। ਔਰ ਉਹ ਪੰਜਾਹ ਲੱਖ ਰੁਪਈਆ ਜਿੱਤੇ ਵੀ, ਔਰ ਉਹ ਪੰਜਾਹ ਲੱਖ ਰੁਪਈਆ ਉਹਨਾਂ ਨੂੰ ਦੇਣ ਦਾ ਉਹਨਾਂ ਨੇ ਐਲਾਨ ਕੀਤਾ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜਾ ਇਹ ਮਤਲਬ ਪੈਸਾ ਤਾਂ ਅਸੀਂ ਆਪਦੇ ਕੋਲੋਂ ਵੀ ਦੇ ਸਕਦੇ ਸੀ, ਲੇਕਿਨ ਇਹ ਉੱਥੋਂ ਜਿੱਤ ਕੇ ਤਾਂ ਕਰਕੇ ਦਿੱਤਾਗਾ ਕਿਉਂਕਿ ਉੱਥੇ ਮਤਲਬ ਉਸ ਪਲੇਟਫਾਰਮ ਦੇ ਉੱਪਰ ਹੜ੍ਹਾਂ ਦੀ ਗੱਲਬਾਤ ਹੋ ਸਕੇ, ਤਾਂ ਕਿ ਹੋਰ ਵੀ ਲੋਕ ਨੇ ਜਿਹੜੇ ਉੱਥੇ ਮਦਦ ਤੇ ਆ ਸਕਣ। ਉਹਨੇ ਕਿਊ ਆਰ ਕੋਡ ਵੀ ਦਿੱਤਾ ਸੀਗਾ ਦੁਨੀਆ ਦੇ ਲੋਕਾਂ ਨੂੰ ਕਿ ਜੇ ਕੋਈ ਮਦਦ ਕਰਨੀ ਚਾਹੁੰਦਾ ਤਾਂ ਕਰ ਸਕੇ, ਕਿਉਂਕਿ ਜਿਹੜੇ ਸੁਪਰਸਟਾਰ ਹੁੰਦੇ ਨੇ ਉਹਨਾਂ ਨੂੰ ਦੁਨੀਆ ਜ਼ਿਆਦਾ ਸੁਣਦੀ ਆ। ਸੋ ਦੋਸਤੋ, ਹੁਣ ਉਹਦੇ ਤੇ ਪੈ ਗਿਆ ਰੌਲਾ ਕਿ ਉਹਨੇ ਪੈਰੀਂ ਹੱਥ ਕਿਉਂ ਲਾਏ ਨੇ। ਉਹਨੇ ਆਪਦਾ ਤਰਕ ਤਾਂ ਇਹ ਦਿੱਤਾਗਾ ਕਿ ਮੈਂ ਉਹ ਇੱਕ ਮੇਰੇ ਤੋਂ ਵੱਡੀ ਉਮਰ ਦਾ ਹੈਗਾ, ਉਹ ਪਚਾਸੀ ਛਿਆਸੀ ਸਾਲ ਦਾ ਹੈ ਤੇ ਇਹ ਚਾਲੀ ਇਕਤਾਲੀ ਸਾਲ ਦਾ ਹੈ, ਤੇ ਵੱਡੀ ਉਮਰ ਦਾ ਹੋਣ ਦੇ ਕਾਰਨ ਜਿਹੜਾ ਪੈਰੀਂ ਹੱਥ ਲਾਉਣਾ ਇਹ ਇੱਕ ਸਾਡੀ ਸੰਸਕਾਰ ਨੇ, ਤੇ ਉਹਦੇ ਤਹਿਤ ਜਿਹੜੇ ਪੈਰੀਂ ਹੱਥ ਲਾਏ ਗਏ ਨੇ, ਹੋਰ ਕੋਈ ਮਤਲਬ ਇਹਦਾ ਕਾਰਨ ਨਹੀਂ ਹੈਗਾ। ਲੇਕਿਨ ਸਾਡੇ ਪੰਜਾਬੀਆਂ ਦਾ ਸੁਭਾਅ ਤੁਹਾਨੂੰ ਪਤਾ ਸੀ, ਨਾਲ ਦੀ ਨਾਲ ਰਿਐਕਟ ਕਰਦੇ ਆ ਕਿ ਇਹਨੇ ਬੇੜਾ ਗਰਕ ਕਰਤਾ, ਇਹਨੇ ਤਾਂ ਐਂ ਕਰਤਾ। ਜੇ ਕੋਈ ਮਾੜੀ ਜਿਹੀ ਚੰਗੀ ਗੱਲ ਆ ਗਈ ਤਾਂ ਫਿਰ ਆਪਾਂ ਕਹਿੰਦੇ ਆ ਵੀ ਉਹਨੇ ਕਹਿਤਾ ਪੰਜਾਬੀ ਆ ਗਏ ਓਏ, ਫਿਰ ਤਾਂ ਹੁਣ ਕੌਮ ਨੂੰ ਉੱਚਾ ਚੱਕਤਾ, ਮਾੜੇ ਜਿਹੇ ਕੰਮ ਦੇ ਨਾਲ ਕੌਮ ਦਾ ਬੇੜਾ ਗਰਕ ਕਰਤਾ। ਹੁਣ ਇੱਥੇ ਰੌਲਾ ਪੈ ਗਿਆ ਬਹੁਤ ਵੱਡਾ। ਹੁਣ ਵਿੱਚ ਇਹ ਵੀ ਕਹਿਣ ਲੱਗ ਗਏ ਉਹਦੀ ਜੀ ਉੱਥੇ ਸ਼ੋਅ ਨਹੀਂ ਚੱਲਣ ਦੇਣਾ ਆਸਟ੍ਰੇਲੀਆ ਦੇ ਵਿੱਚ, ਅਸੀਂ ਐਂ ਕਰਾਂਗੇ, ਇਹਦਾ ਸ਼ੋਅ ਹੋਣਾ ਨਹੀਂ ਚਾਹੀਦਾ, ਇਹਨੇ ਤਾਂ ਜਾਣ ਬੁੱਝ ਕੇ ਅਮਿਤਾਭ ਬੱਚਨ ਦੀ ਛਵੀ ਠੀਕ ਕਰਨ ਦੀ ਖਾਤਰ ਪੈਰੀਂ ਹੱਥ ਲਾਏ ਨੇ। ਦੋਸਤੋ, ਇਹ ਉਹ ਜਾਣਦੇ ਨੇ ਜਾਂ ਮਤਲਬ ਪ੍ਰਮਾਤਮਾ ਜਾਣਦਾ।
ਕਿ ਉਹਨਾਂ ਦੇ ਮਨ ਦੇ ਵਿੱਚ ਕੀ ਸੀਗਾ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਦਲਜੀਤ ਦੁਸਾਂਝ ਵਰਗੇ ਮੁੰਡੇ ਹਰ ਇੱਕ ਘਰ ਦੇ ਵਿੱਚ ਨਹੀਂ ਜੰਮਦੇ। ਦਲਜੀਤ ਦੁਸਾਂਝ ਵਰਗੇ ਲੜਕੇ ਜਦੋਂ ਸਫਲਤਾ ਦੀ ਪੌੜੀ ਚੜ੍ਹ ਜਾਂਦੇ ਨੇ, ਉਹ ਆਪਦੇ ਕੌਮ ਨੂੰ, ਆਪਦੇ ਧਰਮ ਨੂੰ, ਪੱਗ ਨੂੰ, ਸਭ ਨੂੰ ਭੁੱਲ ਜਾਂਦੇ ਨੇ। ਕੋਈ ਪੰਜਾਬੀਅਤ ਕਿਸੇ ਚੀਜ਼ ਨੂੰ ਕੋਈ ਯਾਦ ਨਹੀਂ ਰੱਖਦਾ। ਜਦੋਂ ਸਫਲਤਾ ਮਿਲਦੀ ਆ, ਸਭ ਕੁਝ ਛੱਡ ਛਡਾ ਕੇ ਲੋਕ ਬੰਬੇ ਜਾ ਬਹਿੰਦੇ ਨੇ। ਜੇਕਰ ਕੋਈ ਲੜਕਾ ਮਤਲਬ ਪੱਗ ਨੂੰ ਪ੍ਰਮੋਟ ਕਰ ਰਿਹਾ, ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਚੰਗਾ ਨਮਾਨਾ ਖੱਟ ਰਿਹਾਗਾ, ਆਪਣਾ ਬੱਚਾ ਹੈ ਪੰਜਾਬ ਦਾ, ਤੇ ਆਪਾਂ ਉਹਦੀ ਇੱਕ ਗੱਲ ਨੂੰ ਲੈ ਕੇ ਹੀ, ਸਿਰਫ ਮਤਲਬ ਇਸੇ ਗੱਲ ਨੂੰ ਲੈ ਕੇ ਉਹਨੂੰ ਇਹ ਨਹੀਂ ਆਪਾਂ ਸੋਚਦੇ, ਉਹਦੇ ਤੇ ਵਿਚਾਰ ਨਹੀਂ ਕਰਦੇ, ਐਨਾਲਿਸਿਸ ਕਰਦੇ ਹੀ ਨਹੀਂ ਹੈਗੇ ਕਿ ਪੈਰੀਂ ਹੱਥ ਲਾਉਣਾ ਕੀ ਇਹ ਪਰੰਪਰਾ ਦਾ ਹਿੱਸਾ ਨਹੀਂ ਹੈਗਾ। ਜਿਸ ਫੈਕਟਰ ਦੇ ਵਿੱਚ ਮੈਂ ਕੰਮ ਕਰਦਾਗਾ, ਸਪੋਜ਼ ਕਰ ਲਓ ਮੈਂ ਰਾਜਨੀਤੀ ਦੇ ਵਿੱਚ ਕੰਮ ਕਰਦਾ, ਮੇਰੇ ਨਾਲੋਂ ਕੋਈ ਦੁੱਗਣੀ ਉਮਰ ਦਾ ਬੰਦਾ ਸਾਹਮਣੇ ਰਾਜਨੀਤੀ ਵਾਲਾ ਖੜ੍ਹਾ ਗਾ, ਤਾਂ ਇੱਕ ਸੁਭਾਵਿਕ ਆਪਣਾ ਹੁੰਦਾ ਕਿ ਆਪਾਂ ਨਿਮਕੇ ਗੋਡੀ ਹੱਥ ਲਾ ਦਿੰਨੇ ਆ, ਪੈਰੀਂ ਹੱਥ ਲਾ ਦਿੰਨੇ ਆ। ਤੇ ਲੇਕਿਨ ਕੀ ਪੈਰੀਂ ਹੱਥ ਲਾਉਣਾ ਇਹ ਏਡੀ ਵੱਡੀ ਕੋਈ ਸਾਜ਼ਿਸ਼ ਆ? ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਸਾਜ਼ਿਸ਼ ਸੀਗੀ। ਕਈਆਂ ਨੇ ਤਾਂ ਉਹਨੂੰ ਕਹਿਤਾ ਕਿ ਆਰ ਐਸ ਐਸ ਦਾ ਬੰਦਾ ਪਲਾਂਟ ਕੀਤਾ ਹੋਇਆ ਜੀ, ਇਹਨੂੰ ਤਾਂ ਆਰ ਐਸ ਐਸ ਨੇ ਭੇਜਿਆ। ਇਹ ਤਾਂ ਮਤਲਬ ਇਹ ਜਿਹੜੇ ਆਪਾਂ ਸਰਟੀਫਿਕੇਟ ਦੋਸਤੋ ਵੰਡਦੇ ਆ, ਇਹ ਆਪਣੇ ਆਪਣਾ ਹੀ ਆਪਾਂ ਆਪਣਾ ਨੁਕਸਾਨ ਕਰਦੇ ਆ। ਮੈਂ ਇਹ ਕਹਿਣਾ ਵੀ ਜਿਹੜਾ ਮੌਕੇ ਤੇ ਹੀ ਸਰਟੀਫਿਕੇਟ ਵੰਡ ਦੇਣਾ, ਕਿਸੇ ਨੂੰ ਗਦਾਰ ਕਹਿ ਦੇਣਾ, ਕਿਸੇ ਨੂੰ ਕੁਝ ਕਹਿ ਦੇਣਾ। ਕਈ ਤਾਂ ਹੁਣ ਉਹਨੂੰ ਗੁਰਦਾਸ ਮਾਨ ਦੇ ਨਾਲ ਰਲਾਈ ਜਾਂਦੇ ਨੇ ਕਿ ਜਿਵੇਂ ਗੁਰਦਾਸ ਮਾਨ ਦਾ ਹਾਲ ਹੋਇਆ ਸੀ, ਉਵੇਂ ਹੀ ਦਲਜੀਤ ਦੁਸਾਂਝ ਦਾ ਵੀ ਹਾਲ ਹੋਏਗਾ। ਕਿਸੇ ਨੂੰ ਵੀ ਇਸ ਤਰ੍ਹਾਂ ਸਰਟੀਫਿਕੇਟ ਵੰਡਣੇ ਨੇ ਜਿਹੜੇ ਦੋਸਤੋ, ਇਹ ਅਸੀਂ ਆਪਣੇ ਪੈਰ ਕੁਹਾੜਾ ਆਪ ਹੀ ਮਾਰਦੇ ਹਾਂ। ਜਿਹੜਾ ਕੋਈ ਚੰਗਾ ਕਰ ਰਿਹਾ, ਹੁਣ ਚਲੋ ਮੈਂ ਕਹਿਣਾ ਵੀ ਮੈਂ ਸਪੋਜ਼ ਕਰ ਲਓ ਉਹਦੇ ਵਿਰੋਧ ਦੇ ਵਿੱਚ ਆ ਜਾਂਦਾ ਤੇ ਮੈਂ ਕਹਿਣਾਗਾ ਨਹੀਂ ਜੀ ਉਹਨੇ ਬਹੁਤ ਮਾੜਾ ਕਰਤਾ, ਕੌਮ ਦਾ ਨੁਕਸਾਨ ਹੋ ਗਿਆ ਜੀ, ਉਹਨੇ ਕੌਮ ਦਾ ਬੇੜਾ ਗਰਕ ਕਰਤਾ ਜੀ, ਪਰ ਮੈਂ ਕੌਮ ਲਈ ਕੀ ਕੀਤਾਗਾ? ਮੈਂ ਕਿਹੜਾ ਕੌਮ ਦਾ ਬੇੜਾ ਬੇੜਾ ਜਿਹੜਾ ਤਾਰ ਦਿੱਤਾ, ਜਿਹੜਾ ਦਲਜੀਤ ਦੁਸਾਂਝ ਨੇ ਡੁਬੋਤਾ, ਉਹਦੇ 'ਚ ਮੇਰਾ ਕੀ ਆਪਣਾ ਕੀ ਯੋਗਦਾਨ ਹੈ? ਕਦੇ ਇਹ ਜਿਹੜੀਆਂ ਚਾਰ ਉਂਗਲਾਂ ਆਪਣੇ ਵੱਲ ਨੂੰ ਹੁੰਦੀਆਂ ਨੇ, ਇਹਨਾਂ ਬਾਰੇ ਕਦੇ ਨਹੀਂ ਆਪਾਂ ਸੋਚਦੇ। ਆਪਾਂ ਸਿਰਫ ਇੱਕ ਉਂਗਲੀ ਜਿਹੜੀ ਦੂਜੇ ਵੱਲ ਕੀਤੀ ਜਾ ਸਕਦੀ ਆ, ਉਸੇ ਤੇ ਹੀ ਆਪਾਂ ਮਤਲਬ ਕਰਦੇ ਆ। ਆਪਣੇ ਗਰੇਬਾਨ ਦੇ ਵਿੱਚ ਆਪਾਂ ਕਦੇ ਨਹੀਂ ਝਾਕਦੇ ਕਿ ਮੈਂ ਕੌਮ ਲਈ ਕੀ ਕੀਤਾਗਾ। ਉਹਨੇ ਕਰੋੜਾਂ ਰੁਪਇਆ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਹੋਰ ਲੋਕਾਂ ਦੀ ਵੀ ਉਹ ਮਦਦ ਕਰਦਾ। ਜਿਹੜਾ ਬੰਦਾ ਕਮਾਈ ਆਪ ਕਰਦਾਗਾ, ਆਪਦੀ ਦਿਨ ਰਾਤ ਮਿਹਨਤ ਕਰਕੇ ਪੈਸੇ ਕਮਾਉਂਦਾ, ਦੇਣੇ ਬਹੁਤ ਔਖੇ ਨੇ।
ਕੋਈ ਕਿਸੇ ਲਈ ਤੁਸੀਂ ਜੇਬ ਦੇ ਵਿੱਚੋਂ ਪੈਸੇ ਕੱਢਦੇ ਹੋ ਤਾਂ ਹਰ ਇੱਕ ਬੰਦਾ ਜਿਹੜਾ ਧੂ ਪੈਂਦੀ ਆ, ਕੋਈ ਮਤਲਬ ਲੱਖਾਂ ਦੇ ਵਿੱਚੋਂ ਇੱਕ ਦੋ ਬੰਦੇ ਨਿੱਤਰਦੇ ਨੇ ਜਿਹੜੇ ਇਦਾਂ ਕਰੋੜਾਂ ਰੁਪਇਆ ਦਾਨ ਕਰਦੇ ਨੇ। ਇਹ ਨਹੀਂ ਕਿ ਹਰੇਕ ਹੀ ਬੰਦਾ ਉੱਠ ਕੇ ਆਪਦੇ ਪੈਸੇ, ਲੋਕਾਂ ਕੋਲ ਬਹੁਤ ਦੁਨੀਆ ਕੋਲ ਨੇ, ਲੇਕਿਨ ਦੇਣ ਵਾਲੇ ਬਹੁਤ ਘੱਟ ਨੇ। ਹੁਣ ਆਪਾਂ ਗੱਲ ਕਰਦੇ ਹਾਂ ਅਮਿਤਾਭ ਬੱਚਨ ਦੀ। ਅਮਿਤਾਭ ਬੱਚਨ ਨੇ ਉਦੋਂ ਹਲਾਸ਼ੇਰੀ ਦਿੱਤੀ ਦੰਗਿਆਂ ਬਾਰੇ, ਜਿਹੜਾ ਕਿ ਕਿਹਾ ਜਾਂਦਾਗਾ ਉਹਨੇ ਮਤਲਬ ਰਾਜੀਵ ਗਾਂਧੀ ਨੇ ਜਿਹੜਾ ਕਿਹਾ ਸੀਗਾ ਕਿ ਦਰਖਤ ਗਿਰਦਾ ਤਾਂ ਧਰਤੀ ਹਿਲਦੀ ਆ, ਉਹਨਾਂ ਦਾ ਸਮਰਥਨ ਕੀਤਾ ਤੇ ਉਹਨੇ ਨਾਲ ਦੀ ਨਾਲ ਕੁਝ ਹੋਰ ਵੀ ਇਹੋ ਜਿਹੇ ਵਰਡ ਕਹੇ ਜਿਹਦੇ ਨਾਲ ਦੰਗਾ ਦੰਗਾਈ ਸੀਗੇ ਜਿਹੜੇ ਉਹ ਮਤਲਬ ਆਪਣਾ ਭੜਕ ਗਏ। ਲੇਕਿਨ ਉਹਦੇ ਵੱਲੋਂ ਇੱਕ ਜਦੋਂ ਪਿੱਛੇ ਜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਾਨ ਕੀਤਾ ਸੀਗਾ, ਪਤਾ ਨਹੀਂ ਦਸ ਗਿਆਰਾਂ ਲੱਖ ਕਰੋੜ ਦਾ ਕਿੰਨਾ ਸੀਗਾ, ਤੇ ਉਦੋਂ ਉਹਨੇ ਇੱਕ ਚਿੱਠੀ ਵੀ ਜਾਰੀ ਕੀਤੀ ਸੀ ਕਿ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ, ਇਹ ਮੇਰੇ ਬਾਰੇ ਪਰਸੈਪਸ਼ਨ ਗਲਤ ਬਣਾਈ ਗਈ ਆ, ਮੈਂ ਕਦੇ ਸਿੱਖਾਂ ਬਾਰੇ ਇਸ ਤਰ੍ਹਾਂ ਗੱਲ ਕੋਈ ਸੋਚ ਹੀ ਨਹੀਂ ਸਕਦਾ, ਮੇਰੇ ਨਹਿਰੂ ਪਰਿਵਾਰ ਨਾਲ ਸੰਬੰਧ ਜ਼ਰੂਰ ਨੇ ਸੀਗੇ ਜਾਂ ਜ਼ਿਆਦਾ, ਹੁਣ ਤਾਂ ਪਤਾ ਨਹੀਂ ਕਿਵੇਂ ਨੇ, ਲੇਕਿਨ ਵੀ ਮੈਂ ਨਹੀਂ ਇਹ ਗੱਲ ਸੋਚ ਸਕਦਾ। ਉਹਨੇ ਆਪਣੇ ਵੱਲੋਂ ਇਹ ਗੱਲ ਕਹੀ ਸੀ। ਪਰ ਚਲੋ ਇਹ ਤਾਂ ਦੇਖੋ ਹੁਣ ਮਤਲਬ ਇਹਦੇ ਬਾਰੇ ਤਾਂ ਆਪਣੇ ਬੰਦੇ ਕਹਿੰਦੇ ਨੇ ਨਹੀਂ ਜੀ ਉਹ ਬਾਅਦ ਦੇ ਵਿੱਚ ਐਵੇਂ ਹੀ ਕਹਿਣ ਲੱਗ ਜਾਂਦੇ ਨੇ, ਚਲੋ ਮੰਨ ਲੈਂਦੇ ਆਪਾਂ ਜੀ। ਮੈਂ ਕਹਿੰਦਾ ਵੀ ਅਮਿਤਾਭ ਬੱਚਨ ਸੌ ਦਾ ਸੌ ਪਰਸੈਂਟ ਸਿੱਖ ਵਿਰੋਧੀ ਹੋ ਸਕਦਾ ਹੈਗਾ, ਉਹ ਸੌ ਪਰਸੈਂਟ ਸਿੱਖ ਵਿਰੋਧੀ ਹੋ ਸਕਦਾ ਹੈ, ਤਾਂ ਕੀ ਅਸੀਂ ਅਮਿਤਾਭ ਬੱਚਨ ਦੀ ਜਿਹੜੇ ਬੰਦੇ ਅਸੀਂ ਵਿਰੋਧ ਕਰਦੇ ਹਾਂ, ਕੀ ਅਸੀਂ ਉਹਦੀ ਫਿਲਮ ਨਹੀਂ ਦੇਖਦੇ? ਕੀ ਅਸੀਂ ਉਹਦਾ ਕੌਣ ਬਣੇਗਾ ਕਰੋੜਪਤੀ ਪ੍ਰੋਗਰਾਮ ਨਹੀਂ ਦੇਖਦੇ ਪੰਜਾਬੀ? ਕੀ ਅਸੀਂ ਸਿੱਖ ਅਮਿਤਾਭ ਬੱਚਨ ਦਾ ਕੋਈ ਵੀ ਚੀਜ਼ ਨਹੀਂ ਦੇਖ ਰਹੇ? ਜੇ ਅਸੀਂ ਦੇਖ ਰਹੇ ਹਾਂ ਤਾਂ ਫਿਰ ਅਸੀਂ ਫਾਈਨੈਂਸ਼ਲੀ ਤਾਂ ਉਹਦੀ ਮਦਦ ਕਰ ਰਹੇ ਹਾਂ। ਜੇਕਰ ਮੈਂ ਕਮੈਂਟ ਤਾਂ ਦਲਜੀਤ ਬਾਰੇ ਪੜਕ ਦੇ ਨੇ ਕਰ ਦਿੰਨਾਗਾ, ਲੇਕਿਨ ਖੁਦ ਮੈਂ ਅਮਿਤਾਭ ਬੱਚਨ ਦਾ ਰੋਜ਼ ਬੈਠਾ ਦੇਖਦਾ ਹਾਂ ਕਰੋੜ ਕੌਣ ਬਣੇਗਾ ਕਰੋੜਪਤੀ, ਫਿਰ ਇੱਕ ਪਾਸੇ ਤਾਂ ਮੈਂ ਤਾਂ ਉਹਦੀ ਮਦਦ ਕਰ ਰਿਹਾ, ਤੇ ਜੇ ਦਲਜੀਤ ਉਹਦੇ ਪ੍ਰੋਗਰਾਮ 'ਚ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ ਚਲਿਆ ਗਿਆ ਤੇ ਅਸੀਂ ਫਿਰ ਮੈਂ ਚੱਕਦਾ ਫੱਟੇ ਵੀ ਭਾਈ ਕੱਲਾ ਉਹਨੇ ਪੈਰੀਂ ਹੱਥ ਗੋਡੀਆਂ ਹੱਥ ਕਿਉਂ ਲਾਤੇ, ਤੇ ਫਿਰ ਆਪਦੀ ਮੈਂ ਭੁੱਲ ਜਾਂਦਾ। ਮਤਲਬ ਦੋਸਤੋ ਮੇਰਾ ਕਹਿਣ ਦਾ ਸੰਦਰਭ ਕਿਤੇ ਉਲਟ ਨਾ ਲੈ ਲਿਓ, ਪਰ ਮੈਂ ਸਿਰਫ ਇਹੀ ਗੱਲ ਕਹਿਣਾ ਵੀ ਕਿਸੇ ਵੀ ਵਿਅਕਤੀ ਬਾਰੇ ਕੋਈ ਰਾਏ ਬਣਾਉਣ ਤੋਂ ਪਹਿਲਾਂ, ਕੋਈ ਫੈਸਲਾ ਦੇਣ ਤੋਂ ਪਹਿਲਾਂ ਥੋੜਾ ਆਪਾਂ ਨੂੰ ਸੋਚ ਲੈਣਾ ਚਾਹੀਦਾ ਕਿ ਇੰਨੀ ਕੁ ਗੱਲ ਦੇ ਨਾਲ ਉਹ ਮਤਲਬ ਬੰਦਾ ਸਿੱਖ ਵਿਰੋਧੀ, ਆਪਦੀ ਕੌਮ ਦਾ ਵਿਰੋਧੀ ਹੋ ਗਿਆ, ਕਿ ਉਹਦੀਆਂ ਪਹਿਲੀਆਂ ਕਰੀਆਂ ਹੋਈਆਂ ਗੱਲਾਂ ਨੂੰ ਆਪਾਂ ਸਾਰਿਆਂ ਨੂੰ ਨਕਾਰ ਦਈਏ, ਸਿੱਟ ਦਈਏ ਖੂਹ ਖਾਤੇ ਕਿ ਉਹਨੇ ਮਤਲਬ ਕੱਖ ਵੀ ਨਹੀਂ ਕਰਿਆ। ਇਦਾਂ ਨਹੀਂ ਕਰਨਾ ਚਾਹੀਦਾ। ਇਹ ਸਾਡਾ ਪਰ ਚਲੋ ਸੁਭਾਅ ਹੈਗਾ, ਪਰ ਫਿਰ ਵੀ ਸਾਡਾ ਪੰਜਾਬੀਆਂ ਦਾ ਇੱਕ ਸਿੱਖਾਂ ਦਾ ਇੱਕ ਵੱਖਰਾ ਆਪਣਾ ਮਤਲਬ ਸਥਾਨ ਹੈ ਕੌਮ ਦਾ। ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਕੌਮ ਆ, ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸਿੰਘ ਬਣਾਇਆ ਸਾਨੂੰ, ਤੇ ਅਸੀਂ ਉਵੇਂ ਜੇਕਰ ਆਪਣਾ ਜਿਹੜਾ ਹਿਰਦਾ ਨਾ, ਜਿਹੜਾ ਆਪਣਾ ਦਿਲ ਹੈ, ਉਹਨੂੰ ਵੀ ਵੱਡਾ ਰੱਖੀਏ। ਇਹ ਦਿਲ ਨੂੰ ਜਦੋਂ ਆਪਾਂ ਦਿਲ ਛੋਟਾ ਕਰ ਲੈਂਦੇ ਆ ਨਾ, ਸਾਡੇ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਐਡਾ ਵੱਡਾ ਦਿਲ ਸੀਗਾ, ਜਿਹਦੇ ਚਾਰ ਬੱਚੇ, ਚਾਰ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ, ਮਾਂ ਸ਼ਹੀਦ ਕੀਤੀ, ਪਿਤਾ ਜੀ ਸ਼ਹੀਦ ਕੀਤੇ, ਔਰ ਉਹਨਾਂ ਨੇ ਔਰੰਗਜ਼ੇਬ ਦੇ ਨਾਲ ਸੁਲ੍ਹਾ ਕਰਨ ਦੀ ਖਾਤਰ ਵੀ ਤਿਆਰ ਹੋ ਗਏ ਸੀਗੇ। ਉਹਨਾਂ ਨੇ ਉਹਨਾਂ ਨੂੰ ਖਤ ਲਿਖੇ, ਜ਼ਫਰਨਾਮਾ ਲਿਖਿਆ ਔਰ ਮਿਲਣ ਲਈ ਵੀ ਸਹਿਮਤੀ ਪ੍ਰਗਟ ਕਰ ਦਿੱਤੀ ਸੀ। ਦੋਸਤੋ, ਤੁਸੀਂ ਉਹ ਸੋਚੋ, ਜ਼ਫਰਨਾਮੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿਹੜੇ ਔਰੰਗਜ਼ੇਬ ਦੇ ਕੁਝ ਗੁਣ ਨੇ, ਉਹਨਾਂ ਦਾ ਵੀ ਜ਼ਿਕਰ ਕਰਦੇ ਨੇ। ਮਤਲਬ ਤੁਸੀਂ ਸੋਚ ਕੇ ਦੇਖੋ, ਜਿਸ ਅਸੀਂ ਗੁਰੂ ਦੇ ਸਿੰਘ ਆ, ਉਹਨਾਂ ਦਾ ਕਿੱਡਾ ਵੱਡਾ ਦਿਲ ਸੀਗਾ। ਅਸੀਂ ਉਹਦੇ ਸਿੰਘ ਆ ਜਿਹੜਾ ਇੰਨਾ ਵੱਡਾ ਦਿਲ ਰੱਖਦਾ ਸੀ, ਜਿਹਦੇ ਦੋਸਤੋ ਆਪਾਂ ਨਾ ਆਪਣੇ ਬੱਚੇ ਦੇ ਕਿਸੇ ਦੇ ਕੋਈ ਖਰੋਚ ਵੀ ਲਾ ਦੇਵੇ, ਆਪਾਂ ਸਾਰੀ ਉਮਰ ਨਹੀਂ ਮਾਫ ਕਰਦੇ ਉਹਨੂੰ। ਕੋਈ ਬੱਚੇ ਨੂੰ ਗਾਲ ਕੱਢ ਦੇਵੇ, ਕੋਈ ਬੱਚੇ ਦੇ ਥੱਪੜ ਮਾਰ ਦੇਵੇ, ਅਸੀਂ ਮਰਨ ਮਾਰਨ ਤੱਕ ਜਾਂਦੇ ਆ, ਮਾਫ ਨਹੀਂ ਕਰਦੇ ਉਹਨੂੰ ਦਿਲ ਦੇ ਵਿੱਚੋਂ ਕਦੇ ਵੀ। ਲੇਕਿਨ ਸਾਡੇ ਗੁਰੂ ਸਾਹਿਬਾਨ ਐਡਾ ਵੱਡਾ ਜਿਗਰਾ ਰੱਖਦੇ ਸੀਗੇ ਤੇ ਸਾਨੂੰ ਚਲੋ ਉਹਨਾਂ ਵਰਗੇ ਤਾਂ ਨਹੀਂ, ਪਰ ਉਹਨਾਂ ਦੇ ਰਸਤੇ ਤੇ ਤਾਂ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਵੱਡਾ ਦਿਲ ਰੱਖਣਾ ਚਾਹੀਦਾ ਗਾ। ਕਿਸੇ ਨੂੰ ਵੀ ਇਸ ਤਰ੍ਹਾਂ ਫੈਸਲਾ ਕਰਕੇ ਹੁਕਮ ਆਪਣਾ ਕੀ ਕਹਿੰਦੇ ਆਪਾਂ ਜੱਜਮੈਂਟ ਨਹੀਂ ਕਰ ਲੈਣੀ ਚਾਹੀਦੀ। ਸੋ ਜੋ ਵੀ ਦਲਜੀਤ ਨੇ ਕੀਤਾਗਾ, ਅਸੀਂ ਨਹੀਂ ਕਹਿੰਦੇ, ਕਿਉਂਕਿ ਉਹਦੇ ਦਿਲ ਵਿੱਚ ਕੀ ਆ ਉਹ ਤਾਂ ਉਹੀ ਜਾਣਦਾ ਹੈ, ਅਮਿਤਾਭ ਬੱਚਨ ਦੇ ਦਿਲ ਵਿੱਚ ਕੀ ਆ ਉਹ ਵੀ ਉਹੀ ਜਾਣਦਾ। ਪਰ ਇੰਨਾ ਕੁ ਅਸੀਂ ਜ਼ਰੂਰ ਕਹਾਂਗੇ ਕਿ ਸਾਨੂੰ ਆਪਣੇ ਲੜਕੇ ਬਾਰੇ, ਆਪਣਾ ਪੰਜਾਬ ਦਾ ਪੁੱਤ ਹੈ ਉਹ, ਉਹਦੇ ਬਾਰੇ ਇਸ ਤਰ੍ਹਾਂ ਇੱਕੇ ਲਖਤ ਕੋਈ ਜੱਜਮੈਂਟ ਨਹੀਂ ਕਰਨੀ ਚਾਹੀਦੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।